ਹਾਂਜੀ, ਮੇਰੇ ਵੱਲੋਂ ਸਾਰੇ ਮੇਰੇ ਵੀਰ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੇ ਵੀ ਆਪਣੇ ਸਾਰੇ ਜ਼ਿਮੀਂਦਾਰ ਭਰਾ ਠੀਕ ਠਾਕ ਹੋਵੋਗੇ। ਅੱਜ ਦੀ ਵੀਡੀਓ ਹੈਗੀ ਹੈ ਜੀ, ਹੁਣ ਪੂਰੇ ਪੰਜਾਬ ਦੇ ਵਿੱਚ ਤਕਰੀਬਨ ਜਿਹੜੀ ਕਣਕ ਦੀ ਫਸਲ 80 ਤੋਂ 85 ਦਿਨ ਦੀ ਹੋ ਗਈ ਹੈ, ਜਿਹੜੀ ਅਗੇਤੀ ਬਿਜਾਈ ਹੋਈ ਹੋਈ ਹੈ। ਤੇ ਜੇ ਵੈਰਾਈਟੀਆਂ ਦੀ ਗੱਲ ਕਰੀਏ, ਹਰ ਇੱਕ ਜ਼ਿਮੀਂਦਾਰ ਭਰਾ ਦੇ ਖੇਤ ਦੇ ਵਿੱਚ ਅਲੱਗ-ਅਲੱਗ ਜਿਹੜੀ ਵੈਰਾਈਟੀ ਦੀ ਬਿਜਾਈ ਕੀਤੀ ਹੋਈ ਹੈ। ਤੇ ਅੱਜ ਆਪਾਂ ਗੱਲ ਕਰਨੀ ਹੈ ਜੀ, ਕਣਕ ਦੇ ਵਿੱਚ ਗੋਭ ਭਰਨ ਸਮੇਂ ਆਪਾਂ ਕਿਹੜੀ ਤਾਕਤਵਰ ਆਪਾਂ ਸਪਰੇਅ ਕਰ ਸਕਦੇ ਹਾਂ, ਕਿਹੜੇ ਆਪਾਂ ਨੇ ਤੱਤ ਪੂਰੇ ਕਰਨੇ ਹੈ, ਤਾਂ ਕਿ ਜਿਹੜੀ ਆਪਣੀ ਕਣਕ ਹੈ ਪੂਰਾ ਵਧੀਆ ਜਿਹੜਾ ਆਪਾਂ ਕਣਕ ਤੋਂ ਬੰਪਰ ਝਾੜ ਆਪਾਂ ਲੈ ਸਕੀਏ। ਇਸ ਵੀਡੀਓ ਦੇ ਵਿੱਚ ਤੁਹਾਨੂੰ ਪੂਰੀ ਜਾਣਕਾਰੀ ਮਿਲੂਗੀ ਵੀ ਕਿਹੜੇ ਆਪਾਂ ਤੱਤ ਪੂਰੇ ਕਰ ਸਕਦੇ ਆ, ਕਿਹੜੀ ਆਪਾਂ ਸਪਰੇਅ ਕਰ ਸਕਦੇ ਆ, ਕਿਹੜੀ ਆਪਾਂ ਖਾਦ ਵਰਤ ਸਕਦੇ ਆ। ਵਾਧੂ ਆਪਾਂ ਖਰਚੇ ਵਾਲੀ ਗੱਲ ਨਹੀਂ ਕਰਨੀ ਵੀ ਆਹ ਪੈਕਟ ਪਾ ਲਓ, ਆਹ ਪੈਕਟ ਪਾ ਲਓ। ਸਿਰਫ ਜਿਹੜੇ ਲੋੜੀਂਦੇ ਜਿਹੜੇ ਤੱਤ ਨੇ ਕਣਕ ਦੇ ਗੋਭ ਸਮੇਂ, ਮਤਲਬ ਨਸਾਰੇ ਸਮੇਂ, ਉਹ ਆਪਾਂ ਨੇ ਪੂਰੇ ਕਰਨੇ। ਤੁਸੀਂ ਆਪਣੀ ਵੀਡੀਓ ਨੂੰ ਐਂਡ ਤੱਕ ਦੇਖਣਾ ਹੈ ਤੇ ਹੋਰ ਆਪਣੇ ਦੋਸਤ ਮਿੱਤਰਾਂ ਤੱਕ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਤੁਹਾਨੂੰ ਇਸ ਵੀਡੀਓ ਦੇ ਵਿੱਚ ਆਪਾਂ ਪੂਰੀ ਜਾਣਕਾਰੀ ਦੇਵਾਂਗੇ, ਵੀਡੀਓ ਨੂੰ ਤੁਸੀਂ ਧਿਆਨ ਦੇ ਨਾਲ ਸੁਣਨਾ ਹੈ। ਤੇ ਜਿਨ੍ਹਾਂ ਨੇ ਹਜੇ ਤੱਕ ਆਪਣੇ YouTube channel ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਸਾਰੇ ਵੀਰ ਭਰਾ ਆਪਣੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲੈਣ, ਤਾਂ ਕਿ ਤੁਹਾਨੂੰ ਆਪਣੀ ਹੋਰ ਜਿਹੜੀ ਆਉਣ ਵਾਲੀ ਵੀਡੀਓ ਦੀ ਜਿਹੜੀ ਨੋਟੀਫਿਕੇਸ਼ਨ ਹੈ ਉਹ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ। ਹਾਂਜੀ, ਜੇ ਆਪਾਂ ਕਣਕ ਦੇ ਝਾੜ ਦੀ ਗੱਲ ਕਰੀਏ ਤਾਂ ਪਹਿਲਾ ਨੰਬਰ ਤਾਂ ਜਿਹੜਾ ਕਣਕ ਦਾ ਝਾੜ ਹੈ ਉਹ ਮੌਸਮ 'ਤੇ ਡਿਪੈਂਡ ਕਰਦਾ ਹੈ ਜੀ। ਜੇ ਮੌਸਮ ਕਣਕ ਦੇ ਲਈ ਵਧੀਆ ਰਹੇ, ਮਤਲਬ ਲੰਬਾ ਸਮਾਂ ਜਿਹੜੀ ਠੰਡ ਪਵੇ, ਮਤਲਬ ਹੌਲੀ ਹੌਲੀ ਜਿਹੜਾ ਟੈਂਪਰੇਚਰ ਗਰਮੀ ਆਉਣੀ ਸ਼ੁਰੂ ਹੋਵੇ, ਜਦੋਂ ਕਣਕ ਨਸਾਰਾ ਕਰਦੀ ਹੈ, ਜਦੋਂ ਦਾਣੇ ਪਕਾ ਵੱਲ ਜਾਂਦੀ ਹੈ, ਜੇ ਉਦੋਂ ਜਿਹੜੀ ਮਿੱਠੀ ਮਿੱਠੀ ਜਿਹੀ ਠੰਡ ਪਵੇ ਤਾਂ ਜਿਹੜੀ ਕਣਕ ਦੇ ਝਾੜ ਜਿਹੜੇ ਐਟੋਮੈਟਿਕ ਵੱਧ ਜਾਂਦੇ ਨੇ। ਪਰ ਜੇ ਆਪਾਂ ਜਿਹੜੇ ਲੋੜੀਂਦੇ ਜਿਹੜੇ ਤੱਤ ਹੈ ਜਾਂ ਆਪਾਂ ਜਿਵੇਂ NPK ਦੀ ਆਪਾਂ ਸਪਰੇਆਂ ਕਰਦੇ ਹਾਂ, ਆਪਾਂ ਤੱਤ ਪੂਰੇ ਕਰਦੇ, ਉਹਦੇ ਨਾਲ ਆਪਾਂ ਨੂੰ ਫਾਇਦਾ ਜ਼ਰੂਰ ਮਿਲਦਾ। ਇਹ ਗੱਲ ਤਾਂ ਪੱਕੀ ਹੈ ਵੀ ਝਾੜ ਮੌਸਮ 'ਤੇ ਡਿਪੈਂਡ ਹੁੰਦਾ, ਪਰ ਆਪਣੇ ਹੱਥ ਦੇ ਵਿੱਚ ਆਪਣੀ ਮਿਹਨਤ ਦੇ ਵਿੱਚ ਵੀ ਝਾੜ ਹੁੰਦਾ ਏ। ਕਿਉਂਕਿ ਤੁਸੀਂ ਤਜਰਬਾ ਦੇਖ ਲਿਓ, ਤੁਸੀਂ ਦੇਖਿਆ ਵੀ ਹੋਊਗਾ, ਜਿਵੇਂ ਤੁਹਾਡੇ ਦੋਸਤ ਮਿੱਤਰ ਦੀ ਲਾਗਲੇ ਖੇਤ ਦੇ ਵਿੱਚ ਉਹਨੇ ਮੰਨ ਕੇ ਚੱਲੋ ਕੋਈ ਸਪਰੇਅ ਨਹੀਂ ਕੀਤੀ ਗੋਭ ਸਮੇਂ, ਕੋਈ ਉਹਨੇ ਵਾਧੂ ਖਰਚਾ ਨਹੀਂ ਕੀਤਾ। ਤੁਸੀਂ ਸਪਰੇਅ ਕੀਤੀ, ਕਣਕ ਦੇ ਲੋੜੀਂਦੇ ਜਿਹੜੇ ਤੱਤ ਪੂਰੇ ਕੀਤੇ, ਤੁਹਾਡੀ ਜਿਹੜੀ ਕਣਕ ਦਾ ਝਾੜ ਹੈ, ਝਾੜ ਚਾਹੇ ਵੱਧ ਹੈ ਚਾਹੇ ਘੱਟ ਹੈ, ਚਾਹੇ 15 ਕੁਆਂਟਲ ਦੇ ਝਾੜ ਦੀ ਐਵਰੇਜ ਆ ਰਹੀ, ਫਿਰ ਵੀ ਜਿਹੜਾ ਉਹਦੇ ਨਾਲੋਂ ਤੁਹਾਡਾ ਜਿਹੜਾ ਝਾੜ ਹੈ 2 ਤੋਂ 3 ਕੁਆਂਟਲ ਦਾ ਫਰਕ ਰਹੂਗਾ, ਪੱਕਾ ਫਰਕ ਰਹੂਗਾ 2 ਤੋਂ 3 ਕੁਆਂਟਲ ਦਾ, ਜੇ ਤੁਸੀਂ ਕਣਕ ਦੇ ਵਿੱਚ ਸਾਰੇ ਜਿਹੜੇ ਤੱਤ ਕਣਕ ਦੇ ਪੂਰੇ ਕਰ ਰਹੇ ਹੋ, ਗੋਭ ਸਮੇਂ ਤੁਸੀਂ ਸਹੀ ਤਰੀਕੇ ਨਾਲ ਦੇਖਭਾਲ ਕੀਤੀ ਹੈ। ਤੇ ਦੇਖਭਾਲ ਦਾ ਮਤਲਬ ਇੱਕ ਤਾਂ ਪਾਣੀ ਦੀ ਮੈਨੇਜਮੈਂਟ ਤੁਸੀਂ ਰੱਖਣੀ ਹੈ, ਸੋਕਾ ਨਹੀਂ ਲੱਗਣ ਦੇਣਾ ਜਦੋਂ ਆਪਣੀ ਕਣਕ ਨੇ ਨਿਸਾਰਾ ਸ਼ੁਰੂ ਕਰਤਾ। ਤੇ ਦੂਜਾ ਨੰਬਰ ਤੁਸੀਂ ਇੱਕ ਸਪਰੇਅ ਤੁਸੀਂ ਲਾਜ਼ਮੀ ਕਰਨੀ ਹੈ, ਕਿਉਂਕਿ ਨਿਸਾਰੇ ਸਮੇਂ ਜਿਹੜੀ ਜਦੋਂ ਆਪਣੀ ਕਣਕ ਦੇ ਵਿੱਚ ਦਾਣੇ ਬਣਨੇ ਸ਼ੁਰੂ ਹੁੰਦੇ ਆ, ਉਦੋਂ ਜਿਹੜੀ ਆਪਣੀ ਕਣਕ ਦੀ ਫਸਲ ਨੂੰ ਉਦੋਂ ਜਿਹੜੀ ਆਪਣੀ ਕਣਕ ਨੂੰ ਇੱਕ ਤਾਂ ਨਾਈਟ੍ਰੋਜਨ ਹੋ ਗਿਆ, ਫਾਸਫੋਰਸ ਹੋ ਗਿਆ, ਪੋਟਾਸ਼ ਹੋ ਗਿਆ ਅਤੇ ਬੋਰਨ ਹੋ ਗਿਆ। ਇਹ ਜਿਹੜੇ ਤੱਤ ਹੈ ਆਪਾਂ ਕਣਕ ਨੂੰ ਦੇਣੇ ਹੁੰਦੇ। ਆਪਾਂ ਦੇ ਕਿਵੇਂ ਸਕਦੇ ਹੈ? ਆਪਾਂ ਨੇ NPK ਆਪਾਂ ਲੈਣਾ, ਤੁਸੀਂ ਕੋਈ ਵੀ ਲੈ ਸਕਦੇ ਹੋ ਅਤੇ ਬੋਰਨ ਵੀ ਤੁਸੀਂ ਜ਼ਰੂਰ ਲੈਣਾ। ਅਤੇ ਤੁਸੀਂ ਬੋਰਨ ਲੈਣਾ, ਤੁਸੀਂ 20% ਵਾਲਾ ਤੁਸੀਂ ਬੋਰਨ ਦੀ ਯੂਜ਼ ਕਰਨਾ ਹੈ। ਤੁਸੀਂ 1 ਏਕੜ ਦੇ ਵਿੱਚ ਤੁਸੀਂ ਇਹਦੀ ਡੋਜ਼ ਦੀ ਗੱਲ ਕਰੀਏ, ਸਿਰਫ 80 ਗ੍ਰਾਮ ਤੁਸੀਂ ਲੈਣਾ, ਕਿਉਂਕਿ ਜੇ ਆਪਾਂ 100 ਗ੍ਰਾਮ ਤੱਕ ਇਹਨੂੰ ਪਾਵਾਂਗੇ ਤਾਂ ਉਹਨਾਂ ਕੋਈ ਵੀ ਜ਼ਿਮੀਂਦਾਰ ਭਰਾ ਜਿਹੜਾ ਪਾਣੀ ਯੂਜ਼ ਨਹੀਂ ਕਰਦੇ, ਮਤਲਬ 200 ਲੀਟਰ ਪਾਣੀ ਲੱਗਣਾ ਚਾਹੀਦਾ ਜੇ ਆਪਾਂ 100 ਗ੍ਰਾਮ ਬੋਰਨ ਪਾ ਰਹੇ ਹੋ। ਜੇ ਤੁਸੀਂ 100 ਗ੍ਰਾਮ 150 ਲੀਟਰ ਪਾਣੀ ਦੇ ਨਾਲ ਪਾ ਰਹੇ ਹੋ, 100 ਲੀਟਰ ਪਾਣੀ ਦੇ ਨਾਲ ਪਾ ਰਹੇ ਹੋ, ਤਾਂ ਜਿਹੜੀ ਤੁਹਾਡੀ ਕਣਕ ਦੇ ਪੱਤੇ ਮੱਚ ਜਾਣਗੇ ਅਤੇ ਫਿਰ ਆਪਣਾ ਜਿਹੜਾ ਕਣਕ ਨੂੰ ਸਟਰੈਸ ਲੱਗੂਗਾ, ਨੁਕਸਾਨ ਕਰੂਗਾ। ਇਸ ਕਰਕੇ ਤੁਸੀਂ ਇੱਕ ਕਿੱਲੇ ਦੇ ਵਿੱਚ ਤੁਹਾਡੇ ਕੋਈ ਵੀ ਵੈਰਾਈਟੀ ਹੈ, ਤੁਸੀਂ 80 ਗ੍ਰਾਮ ਤੁਸੀਂ ਬੋਰਨ ਯੂਜ਼ ਕਰਨਾ ਹੈ। ਅਤੇ ਆਪਾਂ NPK ਆਪਾਂ ਰੈਕਮੈਂਡ ਕਰਦੇ ਹਾਂ ਜੀ 13-0-45, ਕਿਉਂਕਿ 13-0-45 ਇਸ ਲਈ ਕਿਉਂਕਿ 0-52-34 ਦੇ ਵਿੱਚ ਫਾਸਫੋਰਸ ਹੁੰਦੀ ਹੈ, ਪੋਟਾਸ਼ ਹੁੰਦੀ ਹੈ ਅਤੇ ਨਾਈਟ੍ਰੋਜਨ ਨਹੀਂ ਹੁੰਦੀ। ਅਤੇ ਇਸ ਕਰਕੇ ਜਿਹੜੀ ਫਾਸਫੋਰਸ ਦੀ ਜ਼ਰੂਰਤ ਆਪਾਂ ਨੂੰ ਇਸ ਲਈ ਨਹੀਂ, ਜਿਨ੍ਹਾਂ ਵੀਰ ਭਰਾਵਾਂ ਨੇ DAP ਦਾ ਯੂਜ਼ ਕੀਤਾ, ਫਾਸਫੋਰਸ ਆਪਣੀ ਕਣਕ ਨੂੰ ਜ਼ਮੀਨ ਦੇ ਵਿੱਚ ਹੈਗੀ ਹੈ। ਲੋੜ ਸਿਰਫ ਆਪਾਂ ਨੂੰ ਨਾਈਟ੍ਰੋਜਨ ਦੀ ਅਤੇ ਪੋਟਾਸ਼ ਦੀ ਅਤੇ ਬੋਰਨ ਦੀ। ਇਸ ਕਰਕੇ ਤੁਸੀਂ 13-0-45 ਦੀ ਤੁਸੀਂ ਸਪਰੇਅ ਕਰਨੀ ਹੈ ਗੋਭ ਸਮੇਂ। ਟਾਈਮ ਇਹਦਾ ਪੱਕਾ ਹੀ ਹੈ, ਕਿਉਂਕਿ ਹਰ ਇੱਕ ਜਿਹੜੀ ਆਪਣੀ ਕਣਕ ਦੀ ਵੈਰਾਈਟੀ ਹੈ, 80 ਤੋਂ 85 ਦਿਨ ਦੇ ਵਿੱਚ ਜਦੋਂ ਉਹਦੇ ਵਿੱਚ ਛੋਟੀ ਜਿਹੀ ਗੋਭ ਬਣਨੀ ਸ਼ੁਰੂ ਹੋ ਜਾਂਦੀ ਹੈ, ਮਤਲਬ ਸਟਾਰਟ ਹੋ ਜਾਂਦਾ ਪ੍ਰੋਸੀਜਰ। ਤੁਸੀਂ 1.5 ਕਿਲੋ ਤੱਕ NPK ਲੈ ਸਕਦੇ ਹੋ, 1 ਕਿਲੋ ਵੀ ਬਹੁਤ ਹੈ। ਅਤੇ 80 ਗ੍ਰਾਮ ਬੋਰਨ ਤੁਸੀਂ ਇਹਦੀ 150 ਲੀਟਰ ਪਾਣੀ ਦੇ ਨਾਲ ਤੁਸੀਂ ਸਪਰੇਅ ਕਰ ਦੇਣੀ ਹੈ ਅਤੇ ਤੁਹਾਨੂੰ ਇਸ ਚੀਜ਼ ਦਾ ਵਧੀਆ ਤੁਹਾਨੂੰ ਰਿਜ਼ਲਟ ਮਿਲੂਗਾ, ਝਾੜ ਦੇ ਵਿੱਚ ਵੀ ਫਾਇਦਾ ਮਿਲੂਗਾ। ਜੇ ਅਗੇਤੀ ਗਰਮੀ ਪੈਣੀ ਸ਼ੁਰੂ ਹੁੰਦੀ ਹੈ ਤਾਂ ਤੁਹਾਡੀ ਜਿਹੜੀ ਕਣਕ ਨੂੰ ਇਸ ਚੀਜ਼ ਜਿਹੜੀ ਫਾਇਦਾ ਦਊਗੀ। ਤੁਹਾਡੀ ਜਿਹੜੀ ਕਣਕ ਹੈ, ਮਤਲਬ ਆਪਣਾ ਪੌਦਾ ਹੈ, ਉਹ ਜਿਹੜਾ ਗਰਮੀ ਨੂੰ ਸਹਿ ਸਕਦਾ, ਉਹਦੇ ਵਿੱਚ ਤਾਕਤ ਹੋਊਗੀ। ਹੁਣ ਕੋਈ ਵੀ ਚੀਜ਼ ਹੈ ਆਪਣੇ ਵਿੱਚ ਤਾਕਤ, ਹੁਣ ਆਪਣੇ ਸਰੀਰ ਦੇ ਵਿੱਚ ਤਾਕਤ ਹੋਊਗੀ ਤਾਂ ਆਪਾਂ ਕੰਮ ਕਰ ਸਕਦੇ ਹਾਂ। ਇਸ ਤਰੀਕੇ ਨਾਲ ਜੇ ਆਪਣੀ ਕਣਕ ਦੇ ਵਿੱਚ ਆਪਾਂ ਸਾਰੇ ਤੱਤ ਹੋਣਗੇ, ਆਪਾਂ ਤਾਕਤ ਹੋਊਗੀ ਬੂਟੇ ਦੇ ਵਿੱਚ, ਤਾਂ ਉਹ ਜਿਹੜਾ ਵਧੀਆ ਜਿਹੜੇ ਮੋਟੇ ਭਾਰੇ ਦਾਣੇ ਪੈਦਾ ਕਰ ਸਕਦੀ ਹੈ। ਬਾਕੀ ਜੇ ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਕਰ ਦਿਓ। ਤੁਹਾਡਾ ਵੀਡੀਓ ਦੇਖਣ ਦੇ ਲਈ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ। ਸਤਿ ਸ਼੍ਰੀ ਅਕਾਲ ਜੀ।